ਦੇਖੀ ਜੋ ਮੌਕੇ ਤੇ ਵੀਡੀਓ।
ਇਹ ਘਟਨਾ ਅਗਰਵਾਲ ਐਨਰਜੀ ਸੈਂਟਰ ਪੈਂਦ ਦੇ ਕੋਲ ਹੈ, ਇੱਥੇ ਵਾਪਰੀ, ਬੜੀ ਮੰਦਭਾਗੀ ਘਟਨਾ ਹੈ। ਤੇ ਜਿਵੇਂ ਉਹ ਅਸੀਂ ਸਾਰਾ ਉਹਨਾਂ ਦੀ ਫੁਟੇਜ ਵੇਖੀਏ, ਬੜੇ ਪ੍ਰੀ ਪਲਾਨ ਪ੍ਰੋਗਰਾਮ ਨਾਲ ਜਿਵੇਂ ਉਹ ਬੰਦੇ ਆਏ ਨੇ, ਉਹ- ਉਹਨਾਂ ਨੂੰ ਸਭ ਜਾਣਕਾਰੀ ਸੀ ਇੱਥੋਂ ਸੁੱਚ ਕੱਟੇ ਜਾਂਦੇ ਨੇ, ਇੱਥੇ ਦਫ਼ਤਰ ਹੈ, ਇੱਥੇ ਆ ਚੀਜ਼ ਹੈ। ਤੋ ਇਹ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਹੋਈ ਹੈ, ਇਹ ਹੋਣੀ ਨਹੀਂ ਸੀ ਚਾਹੀਦੀ।
ਰਾਤ ਨੂੰ ਉੱਥੇ ਮੌਕੇ ਤੇ ਕੌਣ ਸੀ ਮੌਕੇ ਤੇ?
ਰਾਤੀ ਮੌਕੇ ਤੇ ਸਾਨੂੰ ਅ, ਮਾਲਕਾਂ ਦੇ ਦੱਸਣ ਅਨੁਸਾ- ਅਨੁਸਾਰ ਸਾਨੂੰ ਪਤਾ ਲੱਗਿਆ ਵੀ ਦੋ ਮੁਲਾਜ਼ਮ ਸੀ ਇਹਨਾਂ ਦੇ। ਆ ਸਵੇਰੇ ਮਨੀਮ ਸਾਹਿਬ ਨੇ ਇਹਨਾਂ ਨੇ ਸਾਨੂੰ ਫੁਟੇਜ ਵਿਖਾਈ ਹੈ ਇੱਥੋਂ ਦੀ, ਉਹ ਸਾਰਾ ਹੀ ਚੀਜ਼ਾਂ ਦੇਖੀਆਂ ਨੇ ਅਸੀਂ। ਸਾਨੂੰ ਇਹਨਾਂ ਜਾਣਕਾਰੀ ਦੇਖ ਕੇ ਫੋਟੋ ਹੋ ਰਹੀਆਂ ਨੇ ਵੀ ਜਿਵੇਂ ਬੰਦੇ ਕੋਈ ਇਲਾਕੇ ਦੇ ਸਨ ਜਾਂ ਕੋਈ ਜਾਣਕਾਰ ਸਨ ਵੀ ਕਿੱਥੋਂ ਸੁੱਚ ਕੱਟਿਆ ਜਾਏਗਾ, ਕਿਵੇਂ ਕਾਰਵਾਈ ਹੋਏਗੀ, ਔਰ ਉਹਨਾਂ ਨੇ ਬੜੇ ਆਪਣੇ ਢੰਗ ਨੇ ਆਪਦੇ ਢੰਗ ਦੇ ਨਾਲ ਉਹਨਾਂ ਨੇ ਕਾਰਵਾਈ ਨੂੰ ਜਿਹੜਾ ਹੈ ਨਾ ਇਹ ਦਿੱਤਾ ਹੈ, ਅੰਜਾਮ ਦਿੱਤਾ ਹੈ।
ਕਿੰਨਾ ਡੇਢ ਲੱਖ ਰੁਪਏ ਲੱਗਦਾ ਜੀ ਇਹਦੇ?
ਹਾਂ, ਡੇਢ ਲੱਖ ਰੁਪਈਆ ਪੰਪ ਵਾਲਿਆਂ ਨੇ ਕਿਹਾ ਸਾਨੂੰ, ਵਿਸ਼ਾਲ ਜੀ ਨੇ, ਵੀ ਡੇਢ ਲੱਖ ਰੁਪਈਆ ਜਿਹੜਾ ਹੈ ਉਹ ਸਾਡਾ ਲੈ ਗਏ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਕਿ ਕੁਝ ਸਾਲ ਪਹਿਲਾਂ ਵੀ ਇਦਾਂ ਦੀਆਂ ਘਟਨਾਵਾਂ ਵਾਪਰੀਆਂ ਸਨ। ਆਪਣੇ ਗੁਰਮੀਤ ਚੌਹਾਨ ਜੀ ਐਸਐਸਪੀ ਪਟਿਆਲਾ ਸਨ, ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਦੋਂ ਪ੍ਰਸ਼ਾਸਨ ਦੇ ਥੋੜ੍ਹੀ ਜਿਹੀ ਢਿੱਲ ਵਰਤਣ ਨਾਲ ਉਹ ਲਗਾਤਾਰ ਵਾਰਦਾਤਾਂ ਵੱਧਦੀਆਂ ਗਈਆਂ। ਅਸੀਂ ਇਹ ਡਿਮਾਂਡ ਕਰਨੀ ਆ। ਫਿਰ ਖੈਰ ਸਾਡੀ ਉਹਨਾਂ ਨੇ ਪ੍ਰੋਬਲਮ ਸੋਲਵ ਕੀਤੀ, ਸਾਨੂੰ ਜਿਹੜੇ ਸਨ ਉਹ ਅ, ਗਲਤ ਅਨਸਰ ਲੱਭ ਕੇ ਦਿੱਤੇ ਸਨ। ਅਸੀਂ ਕਹਿੰਦੇ ਹਾਂ ਹੁਣ ਇਹ ਵਾਰਦਾਤ ਜਿਹੜੀ ਹੈ ਨਾ, ਇਹ ਵਾਰਦਾਤਾਂ ਇਦਾਂ ਦੀਆਂ ਨਾ ਹੋਣ, ਇਹਨਾਂ ਨੂੰ ਤੁਰੰਤ ਕੰਟਰੋਲ ਕਰਨਾ ਚਾਹੀਦਾ ਹੈ ਤੇ ਨਹੀਂ ਤੇ ਇਹ ਮਤਲਬ ਗਲਤ ਅਨਸਰ ਇਸ ਚੀਜ਼ ਦਾ ਬਹੁਤ ਫਾਇਦਾ ਉਠਾਉਂਦੇ ਨੇ।
ਇਹ ਪੰਪ ਦੀ ਜੀ ਘਟਨਾ ਜੀ ਰਾਤ ਲਗਭਗ ਤਿੰਨ ਵਜੇ ਦੇ ਕਰੀਬ ਹੋਈ ਹੈ ਜੀ।
ਹੂੰ।
ਪੌਣੇ ਕੁ ਤਿੰਨ ਵਜੇ ਆਏ ਸੀ ਜੀ।
ਕਿੰਨੇ ਬੰਦੇ ਗੱਡੀ 'ਚ ਆਏ ਸੀ?
ਗੱਡੀ 'ਚੋਂ ਤਿੰਨ ਬੰਦੇ ਥੱਲੇ ਉਤਰੇ ਨੇ ਗੱਡੀ 'ਚੋਂ ਜੀ। ਹਾਂ ਜੀ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਪੰਪ ਤੇ?
ਡੇਢ ਲੱਖ ਤੋਂ ਪਲੱਸ ਹੀ ਹੈ ਜੀ ਨੁਕਸਾਨ ਜਿਹੜਾ ਪੰਪ ਦਾ ਹੈਗਾ ਜੀ।
ਬੰਦੇ ਕਿਸ ਤਰ੍ਹਾਂ ਦੇ ਸੀ? ਕਿ ਹਥਿਆਰ ਹਥਿਊਰ ਵਗੈਰਾ ਲੱਗੇ ਸੀ ਉਹਨਾਂ ਕੋਲੇ?
ਨਹੀਂ, ਐ ਨਹੀਂ ਕੁਛ ਵੀ ਕਹਿ ਸਕਦੇ ਜੀ।
ਹਾਂ।
ਹਾਂ ਜੀ।
ਪੁਲਿਸ ਮੌਕੇ ਤੇ ਪਹੁੰਚ ਗਈ ਸੀ ਰਾਤ?
ਹਾਂ ਜੀ, ਪਹੁੰਚ ਗਈ ਸੀ ਜੀ, ਪੁਲਿਸ ਮੌਕੇ 'ਤੇ ਪਹੁੰਚ।
ਇਹ ਅਗਰਵਾਲ ਐਨਰਜੀ ਫਿਊਲ ਹੈ, ਪੈਂਦ ਪਿੰਡ ਹੈ, ਪਾਤੜਾਂ ਦੇ ਨੇੜੇ ਪੈਂਦਾ, ਖਨੌਰੀ ਹਾਈਵੇ ਰੋਡ ਤੇ ਹੈ ਜੀ। ਇੱਥੇ ਰਾਤ ਤਿੰਨ ਬੰਦੇ ਆਏ ਨੇ ਜਿਨ੍ਹਾਂ ਕੋਲ ਕੋਈ ਅਸਲਾ ਵੀ ਦੱਸ ਰਹੇ ਨੇ, ਕੁਛ ਗੰਡਾਸੀਆਂ, ਕੁਹਾੜੀਆਂ ਵਗੈਰਾ ਸੀ ਉਹਨਾਂ ਕੋਲ, ਤਾਂ ਉਹ ਡੇਢ ਲੱਖ ਰੁਪਈਆ ਲੈ ਕੇ ਇੱਥੋਂ ਚਲੇ ਗਏ ਨੇ ਜੀ। ਇਹ ਘਟਨਾ ਜਿਹੜੀ ਹੋਈ ਹੈ ਜੀ, ਜ਼ਿਆਦਾਤਰ ਜਿਵੇਂ ਚੋਣ ਜਾਬਤਾ ਲੱਗਾ ਹੋਇਆ, ਅਸਲੇ ਸਭ ਦੇ ਜਿੰਨੇ ਬਿਜ਼ਨਸਮੈਨ ਨੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਹੋਏ ਹੋਏ ਨੇ, ਤਾਂ ਉਹਦੇ ਕਰਕੇ ਅ, ਚੋਰਾਂ ਨੂੰ ਸਭ ਪਤਾ ਹੈ ਵੀ ਕੋਈ ਅਸਲਾ ਨਹੀਂ ਹੈ ਪੰਪ 'ਤੇ, ਕੋਈ ਕੁਛ ਨਹੀਂ ਹੈ, ਤਾਂ ਜ਼ਿਆਦਾਤਰ ਤਾਂ ਇਸ ਵਜ੍ਹਾ ਕਰਕੇ ਹੋਈ ਹੈ।
ਕਿਹੜੀ ਰੋਡ ਤੇ ਪੈਂਦਾ? ਮੇਨ ਰੋਡ ਜਿਹੜੀ ਹੈਗੀ ਹੈ ਵਿੱਚ ਪੰਪ ਉਸ ਤੇ ਹੈ ਦਿੱਲੀ ਸ਼ੁਰੂ ਦਿੱਲੀ।
ਇਹ ਨੈਸ਼ਨਲ ਹਾਈਵੇ ਜੀ, ਪਾਤੜਾਂ ਤੋਂ ਜੀਂਦ ਰੋਡ, ਦਿੱਲੀ ਰੋਡ ਜਿਹੜਾ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਕਰਨੇ ਜੀ, ਇਹ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਿਆ ਜਾਏ। ਮੁਲਾਜ਼ਮਾਂ ਦੇ ਵਿੱਚ ਖੌਫ ਹੈ, ਕੋਈ ਡਿਊਟੀ ਕਰਨ ਨੂੰ ਤਿਆਰ ਨਹੀਂ ਹੈ ਮੁਲਾਜ਼ਮ।
ਰਾਤੀ ਅ, ਅਗਰਵਾਲ ਪੈਟਰੋਲ ਪੰਪ ਇੱਥੇ ਸ- ਸਤਰਾਣੇ ਦੇ ਨੇੜੇ, ਉੱਥੇ ਤਕਰੀਬਨ ਸਵੇਰੇ ਢਾਈ ਕੁ ਵਜੇ ਦੀ ਗੱਲ ਹੈ, ਸਾਨੂੰ ਫੋਨ ਆਇਆ ਵੀ ਇੱਥੇ ਵੀ ਕੋਈ ਵਾਰਦਾਤ ਹੋ ਗਈ।
ਹੈ ਜੀ। ਹਾਂਜੀ।
ਤਾਂ ਪੁਲਿਸ ਮੌਕੇ 'ਤੇ ਚਲੇ ਗਈ। ਉੱਥੇ ਜਿਹੜੇ ਉਹਨਾਂ ਦੇ ਦੋ ਸੇਲਜ਼ਮੈਨ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਵੀ ਤਿੰਨ ਬੰਦੇ ਆਏ ਗੱਡੀ 'ਚ, ਗੱਡੀ ਖੜ੍ਹਾ ਕੇ ਸਾਡੇ ਵੱਲ ਆਏ, ਜਿਨ੍ਹਾਂ ਕੋਲ ਹਥਿਆਰ ਸਨ, ਵੀ ਸਾਡੇ ਦਰਾਜ 'ਚੋਂ ਕਰੀਬ ਡੇਢ ਲੱਖ ਦੇ ਕਰੀਬ ਰੁਪਈਏ ਉਹ ਖੋਹ ਕੇ ਲੈ ਗਏ।
ਜੀ। ਕੋਈ ਵਹੀਕਲ ਵਗੈਰਾ ਸੀ? ਕਿੰਨੇ ਬੰਦੇ ਸੀ ਜੀ ਉਹ ਹਥਿਆਰ ਵਗੈਰਾ?
ਉਹ ਤਿੰਨ ਬੰਦੇ ਇਹਨਾਂ ਕੋਲ ਅੰਦਰ ਦਫ਼ਤਰ 'ਚ ਆਏ, ਦਫ਼ਤਰ 'ਚ ਹੀ ਬੈਠੇ ਸੀਗੇ, ਗੇਟ ਖੁੱਲ੍ਹਾ ਸੀਗਾ ਅਤੇ ਇੱਕ ਕਹਿੰਦੇ ਗੱਡੀ ਦੇ ਵਿੱਚ ਸੀਗਾ।
ਜੀ। ਜੀ।
ਬਸ ਉਹ ਇਹ ਪੰਜ ਸੱਤ ਮਿੰਟਾਂ ਦੇ ਅੰਦਰ ਅੰਦਰ ਹੀ ਉਹ ਕਰਕੇ ਚਲੇ ਗਏ।
ਹਥਿਆਰ ਕੀ ਸੀ ਦੱਸਿਆ ਉਹਨਾਂ ਕੋਲ ਜੀ?
ਹਥਿਆਰ 'ਤੇ ਕੋਈ ਇੱਕ ਤਾਂ ਕਿਰਪਾਨ ਦੱਸਦੇ ਸੀ, ਕੋਈ ਕੁਹਾੜੀ ਵਗੈਰਾ ਇਹ ਦੱਸਦੇ ਸੀ ਵੀ ਇਹਨਾਂ ਕੋਲ ਇਹ ਹਥਿਆਰ ਸੀਗੇ।
ਕਾਰਵਾਈ ਤੁਹਾਡੇ ਵੱਲੋਂ ਜੀ?
ਸਾਡੇ ਵੱਲੋਂ ਜੀ ਮੁਕੱਦਮਾ ਇਹਨਾਂ ਦਾ ਬਿਆਨ ਲਿਖ ਕੇ, ਜਿਹੜਾ ਸੇਲਜ਼ਮੈਨ ਹੈ ਜਗਦੀਸ਼, ਇਹਦਾ ਬਿਆਨ ਲਿਖ ਕੇ ਮੁਕੱਦਮਾ ਦਰਜ।
ਅਤੇ ਫੁਟੇਜ ਆਈ ਕੋਈ ਸਾਹਮਣੇ ਇਹਦੀ ਜੀ?
ਫੁਟੇਜ ਆਈ ਤਾਂ ਹੈਗੀ ਹੈ, ਇਹਦੇ ਵਿੱਚ ਅ, ਤਿੰਨ ਵਿਅਕਤੀ ਮਤਲਬ ਦਿਖਾਈ ਦੇ ਰਹੇ ਨੇ, ਪਰ ਉਹ ਖਾਲੀ ਹੱਥ ਨੇ, ਉਹਨਾਂ ਦੇ ਵਿੱਚ ਕੋਈ ਹਥਿਆਰ ਦਿਖਾਈ ਨਹੀਂ ਦੇ ਰਿਹਾ ਹੈਗਾ। ਬਾਕੀ ਅਸੀਂ ਅ, ਹੋਰ ਵੀ ਕੈਮਰੇ ਦੀ ਫੁਟੇਜ ਦੇਖ ਰਹੇ ਹਾਂ।
ਅਤੇ ਜਾਂਚ ਪੜਤਾਲ ਕਰਕੇ ਅੱਗੇ ਕਾਰਵਾਈ ਜਿਹੜੀ ਹੈਗੀ ਦਰਜ ਕੀਤੀ।
ਹਾਂ, ਜਿਹੜੀ ਕਾਰਵਾਈ ਹੋਊਗੀ ਉਹਨੂੰ ਦੋਸ਼ੀ ਨੂੰ ਫੜ ਕੇ ਅੰਦਰ ਦੇਵਾਂਗੇ ਅਤੇ ਕਾਰਵਾਈ ਕਰਾਂਗੇ। ਤਫਤੀਸ਼ ਸਾਡੀ ਚੱਲ ਰਹੀ ਹੈ।
ਕੋਈ ਸ਼ੱਕ ਦੱਸਿਆ ਨਾ ਕਿਸੇ 'ਤੇ ਵੀ ਸ਼ੱਕ ਹੋਵੇ ਉਹਨਾਂ ਨੂੰ?
ਨਹੀਂ, ਫਿਲਹਾਲ ਤਾਂ ਉਹਨਾਂ ਨੇ ਕੁਛ ਨਹੀਂ ਦੱਸਿਆ ਵੀ ਸਾਨੂੰ ਇਹਨਾਂ ਬਾਰੇ ਕੋਈ ਪਤਾ ਨਹੀਂ ਹੈਗਾ ਵੀ ਕੌਣ ਨੇ, ਕੀ ਕੀ ਸੀ, ਕੀ ਗੱਲਬਾਤ।
ਤੁਹਾਡੀ ਮੁੱਢਲੀ ਜਾਣਕਾਰੀ ਜੀ ਕੀ ਸਾਹਮਣੇ ਆਇਆ ਵੈਸੇ ਜੀ?
ਮੁੱਢਲੀ ਜਾਣਕਾਰੀ 'ਤੇ ਇਹੀ ਆਇਆ ਵੀ ਉੱਥੇ ਪੈਟਰੋਲ ਪੰਪ 'ਤੇ ਗੱਡੀ ਤਾਂ ਆਈ ਤਾਂ ਜ਼ਰੂਰ ਨੇ, ਗੱਡੀ ਵੀ ਖੜ੍ਹੀ ਆ ਕੇ ਬੰਦੇ ਵੀ ਆਏ ਨੇ ਇੱਧਰ। ਜਿੱਥੇ ਇਹਨਾਂ ਦਾ ਕੈਸ਼ ਪਿਆ ਸੀਗਾ ਜਾਂ ਜਿੱਥੇ ਇਹ ਬੈਠੇ ਸੀ, ਉਸ ਕਮਰੇ 'ਚ ਕੈਮਰਾ ਨਹੀਂ ਹੈਗਾ।
ਜੀ।
ਸਿਰਫ ਪੈਟਰੋਲ ਪੰਪ 'ਤੇ ਕੈਮਰੇ ਦੀ ਫੁਟੇਜ ਤੋਂ ਪਤਾ ਲੱਗਿਆ ਵੀ ਇਹ ਇੱਥੇ ਆਏ ਸੀ, ਬੰਦੇ ਆਏ ਸੀ ਜੀ।
ਪੰਪ 'ਤੇ ਕਿੰਨੇ ਬੰਦੇ ਸੀ ਜੀ ਮੌ ਮੌਕੇ 'ਤੇ?
ਇਹ ਦੋ ਜਣੇ ਸੀਗੇ ਰਾਤ, ਇੱਕ ਤਾਂ ਜਗਦੀਸ਼ ਹੋ ਗਿਆ, ਦੂਸਰਾ ਹੋ ਗਿਆ ਲਵਪ੍ਰੀਤ ਸਿੰਘ।
ਕੀ ਨਾਮ ਸੀ ਦੂਜੇ ਦਾ ਜੀ? ਹੂੰ। ਦੋ ਜੀ। ਕਿਹੜੇ ਪਿੰਡ ਦੇ ਨੇ ਇਹ?
ਇੱਕ ਜੋਗੇ ਵਾਲਾ ਦਾ, ਇੱਕ ਗਲਾੜ ਦਾ।